ਮੀਟਿੰਗ ਰੱਖੀ ਬਟਾਲਾ ਦੇ ਵਿੱਚ, ਇੱਕ ਰੈਲੀ ਦਾ ਰੂਪ ਧਾਰਨ ਕਰਕੇ, ਕੀ ਕਹਿਣਾ ਚਾਹੋਗੇ?
ਮੈਂ ਸਾਡੇ ਨਜ਼ਦੀਕੀ ਸਾਥੀ ਵੀ ਹੈ, ਸਾਡੇ ਰਿਸ਼ਤੇਦਾਰ ਵੀ ਹੈ ਔਰ ਪਾਰਟੀ ਦੇ ਪੁਰਾਣੇ ਜੇਲ੍ਹਾਂ ਕੱਟਣ ਵਾਲੇ ਟਕਸਾਲੀ ਆਗੂ ਹੈ ਬਲਦੇਵ ਸਿੰਘ ਪਾਰਸ, ਉਹਨਾਂ ਦਾ ਧੰਨਵਾਦ ਕਰਦਾ ਕਿ ਇਕੱਠ ਤਾਂ ਰੋਜ਼ ਬਹੁਤ ਹੁੰਦੇ ਆ, ਪਰ ਇੰਟੈਲੈਕਚੁਅਲ ਦੀ ਗੈਦਰਿੰਗ ਕਰਨਾ, ਰਿਟਾਇਰਡ ਅਫਸਰ ਦੀ, ਸਿੱਖਿਆ ਵਿਭਾਗ ਦੇ ਰਿਟਾਇਰਡ ਅਧਿਕਾਰੀਆਂ ਦੀ, ਸ਼ਹਿਰ ਦੇ ਪਤਵੰਤੇ ਸੱਜਣਾਂ ਦੀ ਜਿੰਨੀ ਕਰੀਮ ਹੈ ਬਟਾਲੇ ਦੀ, ਕੁਝ ਇੰਪੋਰਟੈਂਟ ਵਪਾਰੀ ਵੀ ਸ਼ਹਿਰ ਦੇ, ਸਨਅਤਕਾਰ ਵੀ, ਇੱਕ ਓਪੀਨੀਅਨ ਮੇਕਰ ਸੁਸਾਇਟੀ ਦਾ ਇੰਨਾ ਵੱਡਾ ਇਕੱਠ ਕਰਨਾ, ਇਹ ਮੈਂ ਸਮਝਦਾ ਬੜੀ ਵੱਡੀ ਇਹਨਾਂ ਦੀ ਕਾਮਯਾਬੀ ਹੈ। ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਸਾਰਿਆਂ ਦਾ ਜੋਸ਼ ਜਿਹੜਾ ਹਰ ਵਰਗ ਜਿੱਥੇ ਹਾਜ਼ਰ ਸੀ, ਸਾਰਿਆਂ ਦਾ ਜਿਹੜਾ ਇੱਕੋ ਗੱਲ ਦੇ ਉੱਤੇ ਜ਼ੋਰ ਲੱਗਿਆ ਕਿ ਦੋਨਾਂ ਸਰਕਾਰਾਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਔਰ ਜਿਹੜੀ ਪੰਜ ਸਾਲ ਪਹਿਲਾਂ ਕਾਂਗਰਸ ਦੀ ਸਰਕਾਰ ਪੰਜਾਬ 'ਚ ਰਹੀ ਹੈ, ਇਹਨਾਂ ਨੇ ਬੜਾ ਵੱਡਾ ਵਿਸ਼ਵਾਸਘਾਤ ਪੰਜਾਬ ਦੀ ਜਨਤਾ ਦੇ ਨਾਲ ਕੀਤਾ ਔਰ ਹੁਣ ਜਨਤਾ ਜਾਗ ਪਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਖੇਤਰੀ ਪਾਰਟੀ ਦੇ ਤੌਰ ਤੇ ਵੱਖਰੇ ਚੋਣ ਲੜ ਰਿਹਾ ਆਪਣੇ ਤਕੜੀ ਚੋਣ ਨਿਸ਼ਾਨ ਤੇ, ਸਾਰੇ ਡਟ ਕੇ ਬੜਾ ਵੱਡਾ ਕਾਫਲਾ ਦਿਨੋਂ ਦਿਨ ਬਣਦਾ ਜਾ ਰਿਹਾ, ਸਾਰੇ ਇਹ ਸ਼੍ਰੋਮਣੀ ਅਕਾਲੀ ਦਲ ਨਾਲ ਖੜਨਗੇ। ਮੈਂ ਇਹਨਾਂ ਦਾ ਧੰਨਵਾਦ ਕਰਦਾ।
ਮੈਂ ਸਰ ਬਹੁਤ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਬਣ ਕੇ ਚੱਲ ਚੱਲਦਾ ਆ ਰਿਹਾ। ਸੰਨ ਉੱਨੀ ਸੌ ਬਾਨਵੇਂ ਤੋਂ ਪਹਿਲਾਂ ਹੀ ਇਹਦਾ ਵਰਕਰ ਸੀਗਾ। ਮੈਂ ਯੂਥ ਵਿੰਗ ਦਾ ਪ੍ਰਧਾਨ ਵੀ ਰਿਹਾ, ਸ਼੍ਰੋਮਣੀ ਕਮੇਟੀ ਬਟਾਲਾ ਦਾ ਜਿਹੜੇ ਮਾਰਕੀਟ ਕਮੇਟੀ ਦਾ ਮੈਂਬਰ ਵੀ ਰਿਹਾ। ਮੈਨੂੰ ਇਸ ਪਾਰਟੀ ਦੇ ਨਾਲ ਪਿਆਰ ਹੈ ਅਤੇ ਲਗਾਤਾਰ ਪਿਆਰ ਨਿਭਾਉਂਦਾ ਰਹਾਂ।
ਸਾਹਿਬ, ਜੋ ਅੱਜ ਇਹ ਮੀਟਿੰਗ ਰੱਖੀ, ਇੱਕ ਰੈਲੀ ਦਾ ਰੂਪ ਧਾਰਨ ਕਰਕੇ ਕਾਫੀ ਲੋਕ ਆਏ, ਕੀ ਕਹਿਣਾ ਚਾਹੋਗੇ?
ਇਹ ਰੈਲੀ ਦਾ ਰੂਪ ਤਾਂ ਤਾਂ ਕਰ ਗਈ ਕਿ ਜਿਹੜੇ ਸਰਦਾਰ ਬਲਦੇਵ ਸਿੰਘ ਹੋਰੀ ਆ ਨਾ, ਇਹ ਪਾਰਸ ਹੋਟਲ ਦਾ ਮਾਲਕ ਨੇ, ਲੋਕਾਂ ਦੇ ਦਿਲਾਂ ਦੇ ਵਿੱਚ ਵੀ ਰਾਜ ਕਰਦੇ ਨੇ। ਇਹਨਾਂ ਨੇ ਜਿਹਨੂੰ ਜਿਹਨੂੰ ਮੈਸੇਜ ਕੀਤਾ, ਉਸ ਤੋਂ ਗਾਂਹ ਮੈਸੇਜ ਹੋਰ ਵੀ ਕਰਕੇ ਲੋਕਾਂ ਨੇ ਸਰਦਾਰ ਬਲਦੇਵ ਸਿੰਘ ਨੂੰ ਇਹ ਦੱਸਿਆ ਕਿ ਤੁਹਾਡੇ ਨਾਲ ਅਸੀਂ ਪ੍ਰੇਮ ਕਰਦੇ। ਪੁਰਾਣੇ ਅਕਾਲੀ ਦਲ ਦੇ ਟਕਸਾਲੀ ਲੀਡਰ ਨੇ ਔਰ ਆਪਣੇ ਸਮੇਂ 'ਚ ਜਿਹੜੇ ਸਰਵਿਸ ਵੀ ਭੁੱਲ ਜਾਣ, ਇਸ ਤੋਂ ਵੱਡੀ ਕੁਰਬਾਨੀ ਹੋਰ ਕੀ ਹੋ ਸਕਦੀ? ਔਰ ਸਰਦਾਰ ਬਲਦੇਵ ਸਿੰਘ ਪਾਰਸਵਾ ਜਿਹੜੇ ਨੇ, ਇਹ ਅੱਜ ਦਾ ਨਹੀਂ, ਮੈਂ ਉੱਨੀ ਸੌ ਬਾਨਵੇਂ ਤੋਂ ਇਹਨਾਂ ਨਾਲ ਚੱਲਿਆ ਆ ਰਿਹਾ।
ਇਹ ਹਮੇਸ਼ਾ ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ। ਇਹ ਨਹੀਂ ਅਕਾਲੀ ਦਲ ਦੀ ਗੱਲ, ਇਹ ਸਾਹਨੀ ਸਾਹਿਬ ਨਾਲ ਵੀ ਭਰਾਵਾਂ ਵਾਂਗ ਹੀ ਵਿਚਰੇ ਔਰ ਸਾਹਨੀ ਸਾਹਿਬ ਨੇ ਵੀ ਇਹਨਾਂ ਨੂੰ ਪਿਆਰ ਜਿਹੜਾ ਵਾ ਉਸ ਤੋਂ ਵੱਧ ਜਾ ਕੇ ਆਪਣੇ ਤੋਂ ਦਿੱਤਾ। ਕਦੀ ਉਹਨਾਂ ਨੇ ਸੋਚ ਨਹੀਂ ਰੱਖੀ ਭਾਈ ਹਿੰਦੂ ਸਿੱਖ ਭਾਈਚਾਰੇ। ਅੱਜ ਤੇ ਕੋਈ ਪਾਰਟੀਆਂ ਗੱਲਾਂ ਕਰਦੀਆਂ ਨੇ, ਅਕਾਲੀ ਦਲ ਨੇ ਹਮੇਸ਼ਾ ਭਲਾ ਕੀਤਾ ਪੰਜਾਬੀਆਂ ਦਾ, ਸਮੁੱਚੇ ਵਰਗਾਂ ਦਾ ਔਰ ਹਰ ਵਰਗ ਦਾ ਉਹਨਾਂ ਖਿਆਲ ਕੀਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਇਸੇ ਤਰ੍ਹਾਂ ਹੀ ਇਹ ਸਾਰੇ ਅੱਜ ਦਾ ਫੰਕਸ਼ਨ ਜਿਹੜਾ ਹੈ, ਵੱਡਾ ਰੂਪ ਜਿਹੜਾ ਰੈਲੀ ਦਾ ਧਾਰਨ ਕਰ ਗਿਆ। ਆਉਣ ਵਾਲੇ ਦਿਨਾਂ 'ਚ ਇਸ ਰੈਲੀ ਨੂੰ ਹੋਰ ਦੇਖਦਿਆਂ ਹੋਇਆ ਨੌ ਤਰੀਕ ਨੂੰ ਵੀ ਸ਼ਹਿਰ ਦੇ ਅੰਦਰ ਇੱਕ ਹਲਕੇ ਦੀ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਰੈਲੀ ਕਰ ਰਹੇ ਆ ਔਰ ਲੋਕ ਉਸ ਦਿਨ ਇਹ ਵੀ।